ਛੇ ਘੋੜਿਆਂ ਤੇ ਤਿੰਨ ਸਵਾਰ, ਇਹ ਹੈ ਗੁਰੂ ਕੀ ਲਾਡਲੀ ਫੌਜਾਂ ਜੋ ਚੜ੍ਹਦੀ ਕਲਾ ਦੇ ਨਾਲ ਜੰਗਜੂ ਕਰਤੱਬਾਂ ਦਾ ਪ੍ਰਦਰਸ਼ਨ ਕਰ ਰਹੇ ਹੈ।
ਜੰਗ ਦਾ ਮਤਲਬ ਕੀ ਹੈ? ਜਦੋਂ ਤੁਸੀਂ ਜੰਗ ਦੇ ਮੈਦਾਨ 'ਚ ਆ ਗਏ ਹੋ ਤਾਂ ਜੰਗ ਤੇ ਆਪਣੇ ਆਪ 'ਚ ਇੱਕ ਖਤਰਾ ਹੈ।
ਸਿੱਖ ਕੌਮ ਦੀ ਪੁਰਾਤਨ ਸ਼ਸਤਰ ਕਲਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਰਵਾਇਤੀ ਮਹੱਲਾ, ਜੋ ਕਿ ਖਾਲਸਾਈ ਜਾਹੋ ਜਲਾਲ ਦੇ ਨਾਲ ਅਰਦਾਸ ਤੋਂ ਬਾਅਦ ਗੁਰਦੁਆਰਾ ਮੱਲ ਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਜੈਕਾਰਾਂ ਦੀ ਗੂੰਜ ਦੇ ਨਾਲ ਆਰੰਭ ਹੋਇਆ ਸੀ, ਇਸ ਵੇਲੇ ਗੁਰਦੁਆਰਾ ਪੰਗਾ ਸਾਹਿਬ ਰੇਲਵੇ ਕਲੋਨੀ ਬੀ ਬਲਾਕ ਦੇ ਖੁੱਲੇ ਮੈਦਾਨ ਦੇ ਵਿੱਚ ਪਹੁੰਚ ਚੁੱਕਿਆ ਹੈ। ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੇ ਨਿਸ਼ਾਨ ਸਾਹਿਬਾਨ ਅਤੇ ਨਗਾਰਿਆਂ ਦੀ ਛਤਰ ਛਾਇਆ ਦੇ ਵਿੱਚ ਹਾਥੀ, ਘੋੜੇ, ਊਠਾਂ ਤੇ ਸਵਾਰ ਹੋ ਕੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੀਲੇ ਅਤੇ ਕੇਸਰੀ ਬਾਣਿਆਂ ਦੇ ਵਿੱਚ ਸੱਜ ਕੇ, ਰਵਾਇਤੀ ਸ਼ਸਤਰਾਂ ਨਾਲ ਲੈਸ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਇੱਥੇ ਪਹੁੰਚੇ ਹੈ ਔਰ ਹੁਣ ਇੱਥੇ ਦਿਖਾਏ ਜਾਣਗੇ ਜੰਗਜੂ ਕਰਤੱਬ। ਇੱਕ ਘੋੜੇ, ਦੋ ਘੋੜਿਆਂ ਤੇ, ਤਿੰਨ ਘੋੜਿਆਂ ਤੇ, ਚਾਰ ਘੋੜਿਆਂ ਤੇ ਇੱਕ ਇੱਕ ਸਵਾਰ ਸਿੰਘ ਜਿਹੜਾ ਨੇਜੇਬਾਜ਼ੀ ਦੇ ਕਰਤੱਬ ਵਿਖਾਉਣਗੇ। ਤਲਵਾਰਬਾਜ਼ੀ, ਗੱਤਕੇਬਾਜ਼ੀ ਦੇ ਬੇਹੱਦ ਹੈਰਤਅੰਗੇਜ਼ ਜੰਗਜੂ ਕਰਤੱਬ ਜਿਹੜੇ ਦਿਖਾਏ ਜਾਣੇ ਹੈ। ਹੁਣ ਆਪਾਂ ਕਹਿ ਸਕਦੇ ਕਿ ਵਾਰਮ ਅਪ ਚੱਲ ਰਿਹਾ ਇਸ ਵੇਲੇ, ਦੇਖ ਸਕਦੇ ਹੋ ਕੋਈ ਦੋ ਘੋੜਿਆਂ ਤੇ ਸਵਾਰ ਹੈ, ਕੋਈ ਇੱਕ ਘੋੜੇ ਤੇ, ਕੋਈ ਚਾਰ ਘੋੜਿਆਂ ਤੇ, ਕੋਈ ਤਿੰਨ ਘੋੜਿਆਂ ਤੇ। ਤੇ ਇਹ ਹੈ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਬਖਸ਼ੀ ਗਈ ਸ਼ਸਤਰ ਕਲਾ, ਸਿੱਖ ਸ਼ਸਤਰ ਵਿੱਦਿਆ, ਜੋ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਗੁਰੂ ਸਾਹਿਬ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਸੀ ਸੰਗਤ ਨੂੰ ਕਿ ਮੈਨੂੰ ਹਰ ਘਰ ਚੋਂ ਇੱਕ ਯੋਧਾ ਚਾਹੀਦਾ ਹੈ ਤੇ ਮੈਨੂੰ ਹੋਰ ਕੋਈ ਭੇਟ ਨਾ ਕੀਤੀ ਜਾਵੇ, ਸਿਰਫ ਸ਼ਸਤਰ ਭੇਟ ਕੀਤੇ ਜਾਣ। ਤਾਂ ਉਸ ਵੇਲੇ ਗੁਰੂ ਸਾਹਿਬ ਨੇ ਤੀਹ ਹਜ਼ਾਰ ਸਿੰਘਾਂ ਦੀ ਇੱਕ ਫੌਜ ਤਿਆਰ ਕੀਤੀ ਸੀ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਦੇ ਲਈ। ਤੇ ਉਦੋਂ ਤੋਂ ਗੁਰੂ ਕੀ ਲਾਡਲੀ ਫੌਜਾਂ ਨਿਹੰਗ ਸਿੰਘਾਂ ਨੇ ਇਸ ਸ਼ਸਤਰ ਵਿੱਦਿਆ ਨੂੰ ਜਿਉਂਦਾ ਰੱਖਿਆ। ਪੀੜ੍ਹੀ ਦਰ ਪੀੜ੍ਹੀ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਲਗਾਤਾਰ ਇਸ ਸ਼ਸਤਰ ਕਲਾ ਨੂੰ ਉਤਸ਼ਾਹਿਤ ਕਰਦੀਆਂ ਨੇ, ਨਵੀਆਂ ਪੀੜ੍ਹੀਆਂ ਨੂੰ ਸਿਖਲਾਈ ਦੇ ਕੇ ਇਸ ਦੇ ਨਾਲ ਜੋੜਿਆ ਜਾਂਦਾ ਹੈ। ਤੋ ਗੁਰੂ ਕੀ ਲਾਡਲੀਆਂ ਫੌਜਾਂ ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਸੱਜ ਧੱਜ ਕੇ, ਨਿਹੰਗ ਸਿੰਘਾਂ ਨੇ ਜੋ ਨੀਲੇ ਬਾਣੇ ਪਾਏ ਹੈ, ਦਮਾਲੇ ਸਜਾਏ ਹੈ, ਇਹਨਾਂ ਦਮਾਲਿਆਂ ਦੇ ਵਿੱਚ ਚੱਕਰ, ਖੰਡੇ, ਚੰਦ, ਗੁਰਜ, ਸ਼ਿੰਗਾਰ ਬਾਗ ਨਖਾ ਸਜਾਈ ਹੋਈ ਹੈ। ਛੋਟੀਆਂ ਵੱਡੀਆਂ ਕਿਰਪਾਨਾਂ ਪਹਿਨੀਆਂ ਹੋਈਆਂ ਨੇ, ਲੱਕ ਪਿੱਛੇ ਢਾਲਾਂ ਸਜਾ ਕੇ ਹੱਥਾਂ ਵਿੱਚ ਨੇਜੇ ਫੜੇ ਹੋਏ ਐ। ਤੁਸੀਂ ਦੇਖ ਸਕਦੇ ਹੋ ਘੋੜਸਵਾਰ ਨਿਹੰਗ ਸਿੰਘਾਂ ਨੇ ਹੱਥਾਂ ਦੇ ਵਿੱਚ ਨੇਜੇ ਫੜੇ ਹੋਏ ਐ। ਤੋ ਨੀਲੇ ਕੇਸਰੀ ਬਾਣਿਆਂ ਦੇ ਵਿੱਚ ਤਿਆਰ ਬਰ ਤਿਆਰ ਸ਼ਸਤਰਧਾਰੀ ਦੋਨਾਂ ਪਾਸੇ ਜਿਹੜਾ ਟਰੈਕ ਚੱਲ ਰਿਹਾ ਹੈ। ਉਧਰ ਸਾਹਮਣੇ ਪਾਸੇ ਵੀ ਜ਼ਰੂਰ ਮੈਂ ਤਸਵੀਰ ਸਾਂਝੀ ਕਰਨੀ ਚਾਹੂੰਗਾ। ਉਸ ਪਾਸੇ ਵੀ ਬੇਹੱਦ ਤੇਜ਼ ਰਫ਼ਤਾਰ ਘੋੜਸਵਾਰ ਨਿਹੰਗ ਸਿੰਘਾਂ ਵੱਲੋਂ ਨੇਜੇਬਾਜੀ, ਚਾਰ ਘੋੜੇ ਤੇ ਦੋ ਸਿੰਘ ਸਵਾਰ, ਪਿੱਛੇ ਦੋ ਘੋੜੇ ਤੇ ਇੱਕ ਸਿੰਘ ਸਵਾਰ। ਇਹ ਹੈ ਗੁਰੂ ਕੀ ਲਾਡਲੀ ਫੌਜਾਂ ਜੋ ਚੜ੍ਹਦੀ ਕਲਾ ਦੇ ਨਾਲ ਜੰਗਜੂ ਕਰਤੱਬਾਂ ਦਾ ਪ੍ਰਦਰਸ਼ਨ ਕਰ ਰਹੇ ਹੈ। ਇਹ ਗੁਰਦੁਆਰੇ ਦਾ ਇਹ ਮੈਦਾਨ ਇੱਕ ਜੰਗੀ ਮੈਦਾਨ ਨਜ਼ਰ ਆ ਰਿਹਾ ਹੈ, ਜਿੱਥੇ ਪੂਰੀ ਚੜ੍ਹਦੀ ਕਲਾ ਦੇ ਨਾਲ ਗੁਰੂ ਕੀ ਲਾਡਲੀ ਫੌਜਾਂ ਗੱਜਦੇ ਵੱਜਦੇ ਹੋਏ, ਜਕਾਰੇ ਛੱਡਦੇ ਹੋਏ ਸਿੱਖ ਕੌਮ ਦੀ ਪੁਰਾਤਨ ਸ਼ਸਤਰ ਕਲਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੋ ਘੋੜਿਆਂ ਤੇ ਇੱਕ ਸਿੰਘ ਖੜਾ ਹੋ ਕੇ ਜਕਾਰੇ ਛੱਡਦਾ ਹੋਇਆ, ਗੱਜਦਾ ਹੋਇਆ, ਬੇਹੱਦ ਸਖਤ, ਬੇਹੱਦ ਕਠਿਨ ਟ੍ਰੇਨਿੰਗ ਜਿਹੜੀ ਇਹ ਸਿਖਲਾਈ ਹੈ ਔਰ ਰਿਸਕ ਵੀ ਬਹੁਤ ਜ਼ਿਆਦਾ ਰਹਿੰਦਾ ਹੈ, ਕਿਉਂਕਿ ਇੰਨੀ ਰਫ਼ਤਾਰ 'ਚ ਘੋੜਾ ਜਦੋਂ ਵੀ ਬੇਕਾਬੂ ਵੀ ਹੋ ਸਕਦਾ ਹੈ। ਹੁਣ ਵੀ ਮਾਈਕ ਤੇ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਘੋੜਿਆਂ ਦੇ ਰਸਤੇ 'ਚ ਨਾ ਖੜੋ, ਪਿੱਛੇ ਬਚਾ ਰੱਖੋ, ਆਪਣੇ ਆਪ ਨੂੰ ਪਿੱਛੇ ਕਰਕੇ ਬਚਾ ਕਰਕੇ ਰੱਖੋ। ਛੇ ਘੋੜਿਆਂ ਤੇ ਛੇ ਘੋੜਿਆਂ ਤੇ ਤਿੰਨ ਸਵਾਰ, ਬੇਹੱਦ ਖਤਰਨਾਕ ਇਹ ਹੈ ਜੰਗੀ ਮਾਹੌਲ, ਜੋ ਪੁਰਾਤਨ ਰਵਾਇਤ ਅਨੁਸਾਰ, ਪੁਰਾਤਨ ਪਰੰਪਰਾ ਅਨੁਸਾਰ ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਹਰ ਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਪੰਥ ਰਤਨ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਦੀ ਅਗਵਾਈ ਹੇਠ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਬਿਧੀ ਚੰਦੀ ਤਰਨਾ ਦਲ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਬਾਬਾ ਮੇਜਰ ਸਿੰਘ ਸੋਢੀ ਤੋਂ ਵੱਖ-ਵੱਖ ਮਹਾਪੁਰਸ਼, ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਮੁਖੀਆਂ ਦੀ ਅਗਵਾਈ ਹੇਠ ਇਹ ਕਾਫਲੇ ਇੱਥੇ ਪਹੁੰਚਦੇ ਆ। ਸੋ ਸੰਗਤਾਂ ਇੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ, ਜੋ ਖਾਸ ਤੌਰ ਤੇ ਇਸ ਮੁਹੱਲੇ ਦੇ ਦਰਸ਼ਨ ਕਰਨ ਦੇ ਲਈ ਗੁਰੂ ਕੀ ਲਾਡਲੀਆਂ ਫੌਜਾਂ ਦੇ ਜੰਗਜੂ ਕਰਤੱਵ ਦੇਖਣ ਦੇ ਲਈ ਪਹੁੰਚਦੇ ਹਾਂ। ਛੇ ਘੋੜਿਆਂ ਤੇ ਤਿੰਨ ਸਿੰਘ ਸਵਾਰ, ਬੇਹੱਦ ਖਤਰਨਾਕ ਕਰਤੱਵ।
ਹਰਜੀਤ ਸਿੰਘ ਯੂ ਐਸ ਤੋਂ ਆਏ ਜੀ।
ਯੂ ਐਸ ਏ ਤੋਂ ਬੰਦੀ ਛੋੜ ਦਿਵਸ ਇੱਥੇ ਮਨਾਉਣ ਦੇ ਲਈ ਪਹੁੰਚੇ ਹੋ?
ਹਾਂਜੀ, ਦੀਵਾਲੀ ਵੇਖਣ। ਹਾਂਜੀ ਹਾਂਜੀ, ਦੀਵਾਲੀ ਦੇ ਦੇਖਣ ਦਰਬਾਰ ਸਾਹਿਬ ਆਏ ਸੀ ਜੀ, ਤੇ ਉਹ ਫਿਰ ਇੱਥੇ ਜਿਹੜੇ ਕਰਤੱਵ ਹੋ ਰਹੇ ਨੇ, ਇਹ ਦੇਖਣ ਵਾਸਤੇ ਆਏ ਜੀ।
ਅੱਛਾ ਜੀ।
ਜੰਗ ਦਾ ਮਤਲਬ ਕੀ ਹੈ? ਜਦੋਂ ਤੁਸੀਂ ਜੰਗ ਦੇ ਮੈਦਾਨ 'ਚ ਆ ਗਏ ਹੋ ਤਾਂ ਜੰਗ ਤੇ ਆਪਣੇ ਆਪ 'ਚ ਇੱਕ ਖਤਰਾ ਹੈ। ਹੱਥ ਸਿਰ ਤੇ ਤੇ ਰੱਖ ਕੇ ਤਲੀ ਤੇ, ਜਿੱਦਾਂ ਬਾਬਾ ਦੀਪ ਸਿੰਘ ਜੀ ਲੜੇ ਸੀ ਤਲੀ ਤੇ ਰੱਖ ਕੇ, ਤੇ ਇਹ ਉਸੇ ਕਰਤੱਵ ਹੀ ਨੇ। ਇਹ ਕੋਈ ਉਹ ਕੋਈ ਖੇਡਾਂ ਆਪਾਂ ਕਹਿ ਦਿੰਦੇ।
ਜਿਹੜੇ ਜਿਹੜੇ ਸ਼ਸਤਰ, ਰਵਾਇਤੀ ਸ਼ਸਤਰ ਇਹਨਾਂ ਕੋਲ ਹੁੰਦੇ ਆ, ਸ਼ਾਇਦ ਅੱਜ ਦੀ ਪੀੜ੍ਹੀ ਨੂੰ ਉਹਨਾਂ ਦੇ ਨਾਮ ਵੀ ਨਹੀਂ ਪਤਾ ਹੋਣੇ।
ਹਾਂਜੀ, ਆ ਨਹੀਂ ਜੀ, ਰਵਾਇਤੀ ਜਿਹੜੇ ਸ਼ਸਤਰ ਨੇ ਅਜੋਕੇ ਸਮੇਂ 'ਚ ਜਿਹੜੀ ਪੀੜ੍ਹੀ ਹੈ, ਮਗਰ ਨਿਹੰਗ ਸਿੰਘ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਚਾਹੇ ਉਹ ਤਰਨਾ ਦਲ ਹੋਵੇ, ਚਾਹੇ ਉਹ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੋਰੀ ਹੋਣ, ਚਾਹੇ ਹੋਰ ਸਾਡੇ ਬਾਬਾ ਸੁਰ ਸਿੰਘ ਵਾਲੇ, ਉਹਨਾਂ ਦੀ ਕੌਮ ਨੂੰ ਬੜੀ ਵੱਡੀ ਦੇਣ ਹੈ। ਉਹਨਾਂ ਨੇ ਅੱਜ ਵੀ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਚਲਾਇਆ ਹੋਇਆ ਪੰਥ, ਨਿਰਾਲਾ ਪੰਥ ਖਾਲਸਾ, ਅੱਜ ਵੀ ਜਿਉਂਦਾ ਰੱਖਿਆ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ ਜੀ, ਅੱਖਾਂ ਦੇ ਸਾਹਮਣੇ।
ਬਿਲਕੁਲ, ਇਹ ਇਹ ਇਹਨਾਂ ਨਿਹੰਗ ਸਿੰਘ ਜਥੇਬੰਦੀਆਂ ਦੀ ਇੱਕ ਬੇਹੱਦ ਵੱਡੀ ਦੇਣ ਹੈ ਕਿ ਇਹਨਾਂ ਨੇ ਅੱਜ ਵੀ ਇਸ ਪੰਥ ਨੂੰ ਤੇ ਗੁਰੂ ਸਾਹਿਬ ਵੱਲੋਂ ਬਖਸ਼ੀ ਇਸ ਕਲਾ ਨੂੰ ਜਿਉਂਦਾ ਰੱਖਿਆ ਔਰ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤੋ ਚਾਰ ਘੋੜਿਆਂ ਤੇ ਦੋ ਸਿੰਘ ਸਵਾਰ ਹੋ ਕੇ ਇਸ ਵੇਲੇ
ਸੰਗਤਾਂ ਨੇ ਜਿਹੜੇ ਅੱਜ ਆਪਣਾ ਮਹੱਲਾ ਕੱਢਿਆ ਗਿਆ, ਬਹੁਤ ਇਤਿਹਾਸੀ ਸਾਡਾ ਮਹੱਲਾ ਵਾ ਹਨਾ ਜੀ। ਹਰ ਸਾਲ ਕੱਢਦੇ ਆ ਸਿੰਘ, ਜਿੱਦਾਂ ਵਿਸਾਖੀ ਹੋ ਗਈ, ਹੋਲਾ ਮਹੱਲਾ ਹੋ ਗਿਆ ਜਾਂ ਦੀਵਾਲੀ ਹੋ ਗਈ ਹਨਾ, ਅੱਜ ਅੰਮ੍ਰਿਤਸਰ ਕੱਢਿਆ ਗਿਆ ਵਾ। ਤੇ ਇੱਕ ਗੱਲ ਹੋਰ ਆ, ਜਿਹੜੀਆਂ ਆਪਣੀਆਂ ਪੁਰਾਤਨ ਮਾਵਾਂ ਹੁੰਦੀਆਂ ਸੀ, ਸਾਡੀਆਂ ਦਾਦੀਆਂ ਨਾਨੀਆਂ, ਅੱਗੇ ਮੂਹਰੇ ਪਿੱਤਲ ਦੀਆਂ ਥਾਲੀਆਂ ਵਿੱਚ, ਹਾਂਜੀ, ਪਿੱਤਲ ਦੀ ਥਾਲੀ ਵਿੱਚ ਛੋਲੇ ਪਾ ਕੇ ਖੜਦੀਆਂ ਹੁੰਦੀਆਂ ਸੀ ਵੀ ਮਹੱਲਾ ਲੰਘਣਾ, ਘੋੜੇ ਲੰਘਣੇ ਮਹਾਰਾਜ ਦੇ ਵਿੱਚ ਗੁੜ ਦੀਆਂ ਢੇਲੀਆਂ ਪਾਉਣੀਆਂ।
ਮਾਈ ਭਾਗੋ ਦੀਆਂ ਵਾਰਸਾਂ ਹੁੰਦੀਆਂ,
ਹੁਣ ਉਹ ਇਤਿਹਾਸ ਰਹੇ ਨਹੀਂ ਆ। ਸਾਡੇ ਵੱਡ ਵਡੇਰੇ ਜਿਹੜੇ ਆ, ਉਹ ਆਪਣੇ ਘਰਾਂ 'ਚ ਲੋਪ ਹੋ ਗਈਆਂ।
ਉਹ ਰਵਾਇਤਾਂ ਲੋਪ ਹੋ ਗਈਆਂ।
ਤੇ ਸਾਡੇ ਘਰਾਂ 'ਚ ਬਰਕਤਾਂ ਵੀ ਬਹੁਤ ਹੁੰਦੀਆਂ ਸੀ। ਸਿੰਘ ਹੋਣੇ ਹੀ ਰਸਤਾ ਦੇਣੀਆਂ ਰਗੜੇ ਦੀਆਂ ਵੀ ਸਿੰਘ ਆ ਗਏ, ਮੱਥਾ ਟੇਕਣਾ ਘੋੜਿਆਂ ਨੂੰ। ਅੱਗੇ ਮੂਹਰੇ ਖੜ ਕੇ ਥਾਲੀਆਂ ਅੱਗੇ ਨਾਨੀਆਂ ਸਾਡੀਆਂ ਨੇ ਖੜ ਕੇ ਛੋਲੇ ਖਵਾਣੇ। ਇਹੀ ਕਹਿਣਾ ਵੀ ਬੱਚਿਆਂ ਨੇ ਕਹਿਣਾ ਵੀ ਘੋੜੇ ਨੂੰ ਡਰ ਨਹੀਂ ਲੱਗਦਾ? ਸਾਡੀਆਂ ਨਾਨੀਆਂ ਦਾਦੀਆਂ ਨੇ ਕਹਿਣਾ ਵੀ ਉਹ ਮਹਾਰਾਜ ਦੇ ਘੋੜੇ ਆ, ਫਤਿਹ ਬੁਲਾ ਕੇ ਅੱਗੇ ਜਾਵਾਂਗੇ, ਸਾਨੂੰ ਕਿੱਦਾਂ ਡਰ ਲੱਗੂਗਾ? ਮਹਾਰਾਜ ਦਾ ਆਸ਼ੀਰਵਾਦ ਮਿਲਦਾ, ਖੁਸ਼ ਹੁੰਦੇ ਮਹਾਰਾਜ ਜੀ।
ਅਜੋਕੇ ਯੁੱਗ 'ਚ ਨਾ ਤਾਂ ਉਹਨਾਂ ਸ਼ਸਤਰਾਂ ਦੀ ਜਾਣਕਾਰੀ ਹੈ, ਨਾ ਉਹਨਾਂ ਰਵਾਇਤਾਂ ਦੀ ਜਾਣਕਾਰੀ ਹੈ।
ਬਿਲਕੁਲ ਹੈ ਹੀ ਨਹੀਂ, ਕਿਉਂਕਿ ਜਿਹੜੇ ਸਾਡੇ ਹੁਣ ਵੱਡ ਵਡੇਰੇ ਉਹ ਵੀ ਮਾਡਲ ਚ ਆਈ ਜਾਂਦੇ ਆ।
ਇਹ ਕਿੰਨਾ ਕੁ ਆਨੰਦ ਆ ਅੱਜ ਮਹੱਲੇ 'ਚ ਸ਼ਮੂਲੀਅਤ ਕੀਤੀ ਹੈ?
ਆਨੰਦ ਆਨੰਦ ਘਣਾ, ਬਹੁਤ ਸੁੰਦਰ, ਬੜਾ ਆਨੰਦ ਵੱਜਿਆ। ਦੇਖੋ ਕਿੰਨੀ ਐਨਰਜੀ ਇੱਥੇ ਵਾਸ ਹੋਈ ਪਈ ਹੈ। ਘੋੜੇ, ਨੀਲੇ ਬਾਣੇ, ਸ਼ਸਤਰ ਬਸਤਰ, ਛੇਵੇਂ ਪਾਤਸ਼ਾਹ ਆਪ ਹਾਜ਼ਰ ਨੇ ਤੇ ਬਹੁਤ ਖੁਸ਼ੀਆਂ ਇਹ ਕਰ ਰਹੇ ਹਾਂ।
ਗੁਰੂ ਸਾਹਿਬ ਇੰਜ ਲੱਗਦਾ ਆਪ ਕੜਾ ਵਰਤਾ ਰਹੇ ਇੱਥੇ।
ਗੁਰੂ ਸਾਹਿਬ ਦੀ ਬਿਲਕੁਲ ਕਿਰਪਾ ਹੈ ਜੀ, ਛੇਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਦੀ। ਮੈਂ ਚਾਹੁੰਦਾ ਵਾਂ ਕਿ ਵਾਹਿਗੁਰੂ ਜੀ ਉਹ ਦਿਨ ਜਲਦੀ ਆਵੇ ਜਿੱਦਣ ਸਮੁੱਚਾ ਜਿਹੜਾ ਪੰਥ ਆ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਜਥੇਦਾਰ ਸਾਹਿਬਾਨ ਵੀ ਤਖਤਾਂ ਦੇ ਜਿਹੜੇ ਜਥੇ ਉਹ ਵੀ ਸ਼ਮੂਲੀਅਤ ਕਰਨ ਇੱਥੇ ਤੇ ਪੰਥ ਦੀ ਜਿਹੜੀ ਬੜੋਤਰੀ ਹੋਵੇ।
ਪੰਥਕ ਏਕਤਾ ਦਾ ਹੋਕਾ ਦਿੱਤਾ ਹੈ, ਪੰਥਕ ਏਕਤਾ ਦਾ।
ਤੋਂ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਪਰ ਇਕਜੁੱਟ ਹੋ ਕੇ ਬਾਬਾ ਬਲਵੀਰ ਸਿੰਘ ਦੀ ਅਗਵਾਈ ਦੇ ਹੇਠ ਦੇ ਵਿੱਚ ਮਹੱਲਾ ਸਜਾਇਆ ਜਾਂਦਾ ਹੈ। ਇਹ ਪਰ ਜੋ ਇੱਥੇ ਮਾਹੌਲ ਹੈ, ਇਸ ਇਸ ਨੂੰ ਸ਼ਬਦੀ ਬਿਆਨ ਦਿੱਤਾ ਜਾਵੇ ਤੇ ਸ਼ਾਇਦ ਸ਼ਬਦ ਘੱਟ ਪੈ ਜਾਣ।
ਇੱਥੇ ਜਿਹੜਾ ਇਹ ਹੋਲਾ ਮਹੱਲਾ, ਤੁਹਾਨੂੰ ਇੱਥੇ ਆ ਕੇ ਤੁਸੀਂ ਪੁਰਾਤਨ ਜਿਹੜੀਆਂ ਸਾਖੀਆਂ ਸੁਣੀਆਂ ਹੁੰਦੀਆਂ
ਐਂ ਲੱਗਦਾ ਕਿ ਜੰਗ ਦਾ ਮੈਦਾਨ ਹੈ ਇਸ ਵੇਲੇ।
ਤੁਹਾਨੂੰ ਉਹ ਲੱਗਦਾ ਵੀ ਜਿਹੜੀਆਂ ਆਪਾਂ ਢਾਡੀ ਵਾਰਾਂ 'ਚ ਜਾਂ ਆਪਣੇ ਇਤਿਹਾਸ 'ਚ ਪੜ੍ਹਦੇ ਹਾਂ, ਇੱਥੇ ਆ ਕੇ ਉਹੀ ਰੌਣਕ ਮੇਲਾ, ਉਹੀ ਜੰਗੇ ਜਲੌਲ, ਉਹੀ ਸ਼ਾਹੀ ਜਿਹੜੀ ਨਿਹੰਗ ਸਿੰਘਾਂ ਦੀ ਹੈਗੀ ਆ, ਸ਼ਸਤਰ ਵਿਦਿਆ ਦੇ ਜੌਹਰ ਦਿਖਾਉਂਦੇ ਨੇ, ਗੱਤਕਾ ਖੇਡਦੇ ਨੇ, ਨੇਜਾਬਾਜ਼ੀ ਕਰਦੇ ਨੇ, ਸਿੰਘ ਆਪਣੇ ਆਪ ਨੂੰ ਖੂਬਸੂਰਤ ਬਣਾ ਕੇ ਲਿਆਉਂਦੇ ਨੇ, ਘੋੜੇ ਸ਼ਿੰਗਾਰੇ ਹੁੰਦੇ ਨੇ। ਸੋ ਇਹ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਇਹ ਖਾਲਸੇ ਦੀ ਜਲੋ ਜਲਾ, ਜਿਹੜਾ ਵਿਸ਼ਵ ਦੇ ਵਿੱਚ ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ ਦੀ ਪ੍ਰਤੀਕ।
ਬਿਲਕੁਲ, ਇਹ ਇਹ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸ਼ਿੰਗਾਰੇ ਹੋਏ ਹਾਥੀ, ਊਠ, ਘੋੜਿਆਂ ਤੇ ਸਵਾਰ ਹੋ ਕੇ ਸ਼ਸਤਰਧਾਰੀ ਨਿਹੰਗ ਜੋ ਨੀਲੇ ਪੀਲੇ ਬਾਣਿਆਂ ਦੇ ਵਿੱਚ ਸਜੇ ਨੇ, ਹੱਥਾਂ ਵਿੱਚ ਨੇਜੇ ਫੜੇ ਹੈ, ਦੁਮਾਲਿਆਂ 'ਚ ਚੱਕਰ ਸਜਾਏ ਹੈ, ਪਿੱਠ ਤੇ ਢਾਲ ਸਜਾਈ ਹੈ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਇਸ ਮਹੱਲੇ ਵਿੱਚ ਗੱਜਦੇ ਵੱਜਦੇ ਜੈਕਾਰੇ ਗਜਾਉਂਦੇ ਹੋਏ ਇੱਥੇ ਪਹੁੰਚੇ ਹੈ ਔਰ ਸਾਡੀ ਪੁਰਾਤਨ ਸਿੱਖ ਸ਼ਸਤਰ ਕਲਾ ਦੇ ਜੋ ਜੰਗਜੂ ਕਰਤੱਵ ਹੈ, ਉਹਨਾਂ ਦਾ ਪ੍ਰਦਰਸ਼ਨ ਕੀਤਾ ਗਿਆ ਹੈ, ਜਿਹਨੂੰ ਦੇਖ ਕੇ ਰਗਾਂ ਦੇ ਵਿੱਚ ਖੂਨ ਦਾ ਦੌਰਾ ਤੇਜ਼ ਹੁੰਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।